ਪੜਦੇ ਨਾ ਪੀ ਲਾ, ਪੜਦੇ ਨਾ ਪੀ ਲਾ, ਪੜਦੇ ਨਾ ਪੀ ਲਾ।
ਉਹ ਇੱਥੇ ਪੀ ਲਾ ਤੂੰ, ਕੋਈ ਨਹੀਂ ਉਹਨੂੰ।
ਚੱਲ ਗਾਣਾ ਤਾਂ ਸੁਣਾਇਆ।
ਨਹੀਂ, ਤੜਕੇ ਸੁਬਾ ਅੱਠ ਵਜੇ।
ਇੱਕ ਹੀ ਸੁਣਾਇਆ।
ਨਹੀਂ, ਇਹ ਦੇ ਦੇ।
ਗੱਡੀ ਚੜ ਗਿਆ ਵੀ।
ਆਹੋ, ਗੱਡੀ ਚੜ ਗਿਆ।
ਜਿਹੜਾ ਮਰਜ਼ੀ।
ਚੱਲ ਗੱਡੀ ਚੜ ਗਿਆ ਵੇ, ਉਹ ਸੁਣਾ ਦੇ ਚੱਲ ਆਹ।
ਚੱਲ ਇੱਕ ਸੁਣਾ ਦੇ ਫਿਰ, ਇੱਕ ਸੁਣਾ ਦੇ।
ਗੱਡੀ ਚੜ।
ਚੱਲ ਕਰੋ ਚੁੱਪ ਯਾਰ, ਚੁੱਪ ਕਰੋ ਮੜਾ, ਸੁਣਾਉਣ ਦੋ ਫਿਰ। ਸਾਈਡ ਤੇ ਹੋ ਜਾ ਮੜਾ, ਸਾਈਡ ਤੇ।
ਦੋ ਤਲਵਾਰਾਂ ਸੁਣਾ ਦੇ।
ਚੱਲ ਬਸ।
ਬੇਨਤੀ ਆ, ਹੱਥ ਬੰਨ ਕੇ, ਬਾਅਦ ਚ ਪਛਾਣ ਦੀ ਮੈਨੂੰ।
ਨਹੀਂ ਨਹੀਂ ਨਹੀਂ।
ਚੱਲ ਸੁਣਾ ਦੇ, ਚੱਲ ਸੁਣਾ ਦੇ।
ਇੱਕ ਨੌਜਵਾਨ ਨੇ ਛੇ ਸਾਲਾਂ ਬਾਅਦ ਛੁੱਟੀ ਆਇਆ ਸੀ। ਜਦੋਂ ਜਾਂਦਾ ਸੀ ਉਸਨੇ ਕਿਹਾ,
ਮਾੜਾ ਉੱਚੀ ਉੱਚੀ।
ਜਾਂ ਤਾਂ ਤੂੰ ਗਾਲਾ।
ਨਹੀਂ, ਮਾੜਾ ਜਿਹਾ ਆਵਾਜ਼ ਵਧਾ ਕੇ।
ਮੈਂ ਬਾਂਹ ਫੜ ਕੇ ਠਾਲ ਦੂੰ। ਨਹੀਂ ਨਹੀਂ, ਚੱਲ ਕਹਿ ਮੈਨੂੰ ਬੁਲਾਉਣਾ ਜੇ ਮੈਂ ਟੱਪਾ ਭੁੱਲ ਗਿਆ, ਮੈਂ ਗਾਣਾ ਤਾਂ ਇੱਥੋਂ।
ਚੱਲ ਚੰਗਾ ਚੰਗਾ, ਚੱਲ।
ਚੱਲ ਸੌਰੀ। ਕਹਿੰਦਾ ਛੇ ਮਹੀਨਾ ਸਫਟੀ ਆਇਆ ਸੀ ਛੇ ਸਾਲਾਂ ਤੋਂ, ਜਾਂਦੇ ਹੋਏ ਫੌਜਣ ਨੇ ਬਾਂਹ ਖਿੱਚੀ ਤੇ ਕਹਿਣ ਲੱਗੀ, ਕਰਮ ਵਾਲਿਆ, ਛੇ ਸਾਲਾਂ ਤੋਂ ਛੁੱਟੀ ਆਇਆ, ਅੱਜ ਤੂੰ ਮੈਨੂੰ ਛੱਡ ਕੇ ਜਾ ਰਿਹਾ। ਤੇ ਫਿਰ ਅੱਗੇ ਕੀ ਕਹਿ ਰਿਹਾ, ਦੱਸ ਰਿਹਾ ਦੱਬ ਵਾਲੀ ਦਾ ਭਿੰਦਰ ਪੰਜਾਬੀ ਸੌਂਗ ਲਾ ਕੋਟਲੀ ਵਾਲੇ ਦੇਵਨ ਆ ਲਵ ਹੀਰਾ ਧਾਲੀਵਾਲ ਸੇਖੋ ਜੀ। ਲਓ ਜੀ। ਮਿੱਠੀ ਜੀ ਗਾਲ ਬੱਕੜੀ ਪਾ ਕੇ, ਮਿੱਠਾ ਜਾਏ ਕਿਨਾਰਾ ਲਾ ਕੇ, ਮਹੀਨੇ ਤੱਕ ਆ ਜਾਊਂਗਾ, ਹੁਣ ਕਸੀਨਾ ਸੜ ਗਿਆ ਵੇ। ਖੜੀ ਦਰਸ਼ਨ ਤੇ ਛੱਡ ਗਿਆ ਆਪ ਤੂੰ, ਗੱਡੀ ਚੜ ਗਿਆ ਵੇ। ਰੋਕਿਆ ਬਾਰ ਰੋਕਿਆ, ਮੈਂ ਕੀਤੀ ਮਿਰਚ ਬਤੇਰੀ।
ਸੇਕਾ ਲੱਗ ਗਿਆ।
ਮੁੜ ਚੱਲ, ਮੁੜ ਚੱਲ ਢੋਲਾ ਵੇ।
ਚੁੱਪ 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 ਚੁੱਪ।
ਰਹੀ ਤੇਰੀ।
ਚੁੱਪ ਯਾਰ, ਚੁੱਪ, ਬੋਲੋ ਨਾ।
ਸੋਕਣ ਤਣ ਗਈ ਤਾਣੀ, ਸਹੀ ਟਾਈਮ ਤੇ ਆ ਗਈ ਖੇ ਖਾਣੀ, ਮਾਰੀ ਇੱਕੋ ਕੂਕ ਮਾਹੀ ਝੱਟ ਅੰਦਰ ਵੜ ਗਿਆ ਵੇ। ਕਾਤੋਂ ਰਾਜ ਕਾਕੜੇ ਵਾਲਿਆ, ਤੂੰ ਮਾਂ ਬਣ ਮੇਰੇ ਸੀਨੇ ਤੇ ਲੜ ਗਿਆ ਵੇ।
ਤਾੜੀ ਮਾਰ
ਔਰ ਕਿਸੇ।